ਉੱਤਮ ਬੜੀ ਸਾਥਰਾਂ ਦੇ ਸਿਧਾਂਤ ਨੂੰ ਕੋਈ ਕੋ ਸੁਣਾਉਣਾ ਹੈ ਮਾਇਆ ਮੂਰਖਿਆ ਮਾਇਆ ਦੇ ਮੋਹ ਦੇ ਮਾਇਆ ਵਿੱਚ ਪਿਆਰ ਹੈ ਕੋਈ ਗੁਰੂ ਦੀ ਨਹੀਂ ਹੋ ਜੜ ਜਾਵੇ ਅੰਦਰ ਗਹਿਵ ਲਾਟ ਨਹੀਂ ਨਹੀਂ ਅੰਦਰ ਸਾਖੀ ਬ੍ਰਹਮ ਇਹ ਵਹੀਂ ਜਾਣ ਨਹੀਂ ਸਕਦਾ ਹੈ ਮਨ ਮੂਰਖ ਜਾਵਾ ਕੋਈ ਮੰਦਾ ਮੂਰਖ ਹੋਣਾ ਉਤਰ ਜਾਣੇ ਜਿਗਵਾਨ ਬਣਿਆ ਹੈ ਇਹ ਕੋ ਗਾਰ ਸਮਝ ਹੈ ਕੁਝ ਪਹਿਲਾਂ ਕੁਝ ਦਾਨੀਆਂ ਨੂੰ ਵਿਸ਼ੇ ਰੂਪੀ ਕਾਜ ਕਰ ਰਹੇ ਦੁਨੀਆਂ ਹੋਏ ਗਿਆਨ ਦੀ ਨਹੀਂ ਦੁਦਾ ਭਾਏ ਜਗਤ ਪ੍ਰਭੂ ਦਾ ਜਗਤ ਭਾਜ ਮਾਇਆ ਦੇ ਤ੍ਰੇਣ ਦੀ ਆ ਕੇ ਜਗਤ ਨੂੰ ਪਰੇਸ਼ਾਨ ਕਰਕੇ ਬਹੁਤ ਦੈਸ ਮਿਲਾਣਾ ਹੈ ਲਾ ਬੂਦਾ ਦੀ ਚਾ ਜਿਹੜਾ ਮਤਾਂ ਨਹੀਂ ਕਰਨਦਾ ਮਾਂ ਨੂੰ ਕਥੇ ਕਥ ਲੋਕ ਸੁਣਾਵੇ ਜੀ ਬੋਲਣੇ ਸੋ ਨਾਲ ਪਿਆਰੇ ਉਹੋ ਤਾਰੀ ਆਪ ਨੂੰ ਸਮਝਦਾ ਧਾਰੀ ਨਹੀਂ ਕਰਦਾ ਹਾਂ ਵਰਸਾ ਦਾਨਮ ਦਵਾ ਕੋਈ ਪਾਈ ਵਰਸਾ ਉਹਦਾ ਜਨੂ ਘਵਾ ਲਿਆ ਹੈ ਮਰ ਜੰਮ ਵਾਰੂਆ ਇਸ ਤਰ੍ਹਾਂ ਮਰਦੇ ਬੰਦੇ ਰਹੂਗਾ ਪੁਨਾ ਪੁਨਾ ਬਾਰੀ ਵਾਰੀ ਮਹੱਲਾ ਤੀਜਾ ਜੀ ਸਤਿਗੁਰੂ ਸੇਵਿਆ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੇਨ ਪੂਜਨ ਕੀਤਾ ਹੈ ਜਿੰਨੀ ਸਤਗੁਰੂ ਦੀ ਸੇਵਾ ਤੁਨ ਨਾਮ ਪਾਇਆ ਸਤਗੁਰਾਂ ਦੇ ਪਾਸੋਂ ਅਮਰਤ ਨਾਮ ਪ੍ਰਾਪਤ ਕੀਤਾ ਹੈ ਉਦੋਂ ਕਾਇ ਦੀਚਾ ਜੇ ਜਿੰਨੇ ਸੰਸਾਦ ਕੁਛੇ ਦੇਖ ਲੋ ਮਹਾਪੁਰਖੰਨਾ ਨਾਮ ਪਾਏ ਬੂਝ ਕੇ ਪੁੱਛ ਕੇ ਮਜ਼ਾ ਕਰਕੇ ਦੇਖਣਾ ਸਤਗੁਰਾਂ ਦੀ ਸੇਵਾ ਕਰਕੇ ਨਾਮ ਮਿਲਿਆ ਹੈ ਸਦਾ ਸਾਥ ਸੁਖ ਮਾਨਵਤਾ ਨਾਮ ਜੀ ਨਾਲੇ ਅੰਦਰੋਂ ਦੀ ਸ਼ਾਂਤੀ ਸਾਰੀਆਂ ਵਾਸਨਾਂ ਨਿਰਜਾਨਦੀ ਹੈ ਸੋ ਸੁਭੂ ਨੇ ਮਨ ਦੀ ਬਾਤ ਜਾਂਦਾ ਹੈ ਤੂੰ ਕਾ ਕੀ ਤੂੰ ਪੁਕਾਰ ਸ੍ਰੀ ਸੁਮਾਰ ਤੋਂ ਪੁਕਾਰਦੇ ਤੈਨੂੰ ਕੂਟ ਵੀ ਮਾਰ ਲੰਗੇ ਐ ਸੂਰ ਆਉਂਦੀ ਸਿਰਾਂ ਨੂੰ ਕਰਦੇ ਹੋਏ ਇਹ ਕਹਿੰਦਾ ਹੈ ਅਰਕੀ ਵੀ ਪੁਕਾਰ ਕਰਨੀ ਹੈ ਇਹ ਚੱਕੀ ਜਾਂਦੀ ਉਹਨੂੰ ਲਾਪਾ ਲੋ ਆਪ ਖਾਏ ਮਨ ਨਿਰਮਲ ਹੋਵੇ ਆਪਣੇ ਸ੍ਰੀਪ ਦੇ ਗਿਆਨ ਕਰਕੇ ਆਪਾਂ ਜਿਹੜਾ ਹੰਕਾਰ ਹੈ ਅੰਤ ਕਰ ਦੋ ਇਹਦੇ ਜੀ ਆਸ ਨੂੰ ਖਾ ਲਵੇ ਮੇਟ ਦੇਵੇ ਮਨੁੱਖੁੱਦ ਹੁੰਦਾ ਹੈ ਉਹ ਸੱਤ ਦੀ ਵੀਚਾ ਜੇ ਗੁਰੂ ਸਾਹਿਬ ਦੇ ਸੱਤ ਦੀ ਵਿਚਾਰ ਕਰੇ ਤਾਂ ਆਪਣੇ ਅੰਤਾ ਕਰੂਂਦੇ ਅੰਦਰ ਆਪਾ ਦੇ ਬਿਆਸੋ ਖਾਤਾ ਜਾਂਦਾ ਨਹੀਂ ਸਗਦਾ ਹੈ ਇਸੇ ਪ੍ਰਕਾਰ ਆਪਾਂ ਇਹਨੂੰ ਆਪ ਖਾਏ ਆਪਣੇ ਸੰਤ ਬਾਦੇ ਲਖਰ ਤੋਂ ਆਰਾ ਹੈ ਆਪਣਾ ਜੋ ਅਸਰੂਪ ਹੈ ਸੱਤ ਦਾ ਲਖਰ ਤੋਂ ਖਾਧਾਰਨ ਕਰੇ ਤੇ ਮਨਸਤ ਹੁੰਦਾ ਹੈ ਗੁਰਸੱਭ ਦੀ ਜੀ ਦਾ ਇਹ ਜੀ ਸਮਾਜ ਦੇ ਸਭ ਦੀ ਵਿਚਾਰ ਗੁਰਸੱਭੀਆਂ ਨੂੰ ਕੀਤੀ ਹੈ ਸਾਨਕ ਸੌਦਰਕੀ ਸੀ ਮੁਕਤ ਹੈ ਸਭ ਨਹੀਂ ਕਹਿੰਦੇ ਜੋ ਗੁਰਾਂ ਦੇ ਸੌਦਬੇ ਚ ਰੰਗੇ ਹੋਈਆਂ ਪੁਰਖ ਮੁਕਤ ਹਨ ਹਰਦੀਓ ਹੇਤ ਪਿਆਰ ਹੈ ਹਰੀ ਦੇ ਵਿੱਚ ਗੁਰਸੱਭ ਦਾ ਸਭ ਦੀ ਹੇਤਕਾਰਨਾ ਪਿਆਰ ਦਾ ਹਰੀ ਦੇ ਜਿਹੜਾ ਹੋਤਾ ਉਹਨਾਂ ਦਾ ਸਵੰਨ ਜਿਹੜਾ ਹਤਕਾਰਨਾ ਸੀ ਉਹ ਹਰੀ ਦੇ ਵਿੱਚ ਨਹੀਂ ਆ ਰਿਹਾ ਵੀ ਹੇਤ ਦੇ ਆਲਾ ਵੀ ਪਿਆਰ ਮਹਾਰਾਜ ਦੇ ਕੀ ਵਸਾ ਕੋ ਜਨਨ ਦਾ ਸਭੁਰੂ ਦੀ ਹਿੱਤੂ ਕਾਰਨ ਆਇਆ ਹੋਇਆ ਤਿਆਰ ਦਾ ਪੌੜੀ ਹਰ ਕੀ ਸੇਵਾ ਸਫਲ ਹੈ ਹਰਿਆਕਾਲ ਪ੍ਰਭੂ ਦੀ ਸੇਵਾ ਕੀਤੀ ਹੋਏ ਇਹਨਾਂ ਦੀ ਸਫਲੂ ਹੈ ਗੁਰਮੁਖ ਪਾਦ ਸਾਹਿਬ ਜਿਹੜੇ ਗੁਰਾਂ ਦਾ ਪਰਮੇਸ਼ਰ ਦੀ ਸੇਵਾ ਭਲਕੀ ਕਰਦੇ ਹਨ ਉਹਨਾਂ ਨੂੰ ਗੁਰਮਖਾਨੀ ਛਾਂ ਸੰਤ ਦੀ ਪ੍ਰਾਪਤੀ ਹੁੰਦੀ ਹੈ ਮੁਕਤ ਪਾਏ ਜਾਂਦਾ ਇਹਨਾਂ ਦਾ ਜੀਵਨ ਸੋਹ ਤਹਾਰ ਪਹਾੜਾਂ ਤੇ ਗੁਰ ਮੇਲਾ ਜਿਵੇਂ ਇਹਨਾਂ ਨੂੰ ਹਰਿ ਦੀ ਭਾਵਨਾ ਦਿਲ ਚਵਾਏ ਹਰੀ ਨੂੰ ਜਨਮ ਲੈਣ ਸਮ ਕਰਨ ਭਾਜਾਂਗੇ ਉਹਨਾਂ ਨੂੰ ਸਤਗੁਰਾਂ ਦੇ ਦਰਸ਼ਨ ਹੁੰਦੇ ਮਿਲਦੇ ਹਨ ਮਹਾਰਾਜ ਤੁਮਹਾਰਾ ਨਾਮ ਸਿਹਾ ਜਿਹੜੇ ਸਤਗੁਰਾਂ ਨਾਲ ਮਿਲਦੇ ਉਹ ਆਪਰ ਮੇਸੇ ਦੇ ਨਾਮ ਨੂੰ ਫਿਰ ਪਾਉਂਦੇ ਹਨ ਔਰ ਸਭ ਦੀ ਹਰ ਪਾਰ ਨੂੰ ਅੰਮ੍ਰਿਤ ਸਰਵ ਉਪਦੇਸ਼ ਦੁਆਰਾ ਇਹ ਕਾਲ ਪ੍ਰਭੂ ਖਰੀ ਨੂੰ ਪਾਈਦਾ ਹੈ ਹਰ ਪਾਰ ਲੰਘਾ ਇਹ ਕਾਲ ਪ੍ਰਭੂ ਦਾ ਨਾਮ ਸੰਸਾਰ ਸੁਮਿੰਦਰ ਨੂੰ ਤਾਰ ਲੰਘਣ ਵਾਲਾ ਤੇ ਜਹਾਜ਼ ਹੈ ਮਨੁੱਖੀ ਜੀਵਨਾਪਾਇ ਇਹਦੇ ਲਈ ਮੰਦਾ ਹੱਥ ਕਰਦੇ ਰਹਿੰਦੇ ਆ ਇਹਨਾਂ ਨੂੰ ਕਿਸੇ ਨੂੰ ਪਰਮੇਸ਼ਰ ਨੂੰ ਨਹੀਂ ਪਉਣਾ ਚਾਹੀਦਾ ਸੋ ਵੀਤਾ ਜਾ ਜਿੱਦਾਂ ਆਲੇ ਨੂੰ ਸਿਮਰਤੀਆਂ ਵਾਲਿਆਂ ਨੂੰ ਜਾ ਕੇ ਪੁੱਛ ਕੇ ਦੇਖ ਲੈ ਨਾਨਕ ਹਰਿ ਕੀ ਸੇਵਾ ਸੂਤਰੇ ਗੁਰੂ ਦੀ ਤੰਮੀ ਨਾਲ ਕਾਲਪੂਰੀ ਹੋ ਤੈਨ ਕਰ ਸਕਦਾ ਹੈ ਲੈ ਹਰਲਾ 100000 ਆਇਦ ਸੰਨ ਨਾਲ ਲਾਲਾ ਕੋ ਲਗਦਾ ਹ ਕੋਮਹਲਾ ਤੀਜਾ ਨਾਨਕ ਸੂਰਾ ਵਰਿਆਮੀ ਸਰਨ ਵਰ ਸਾਇਤੰ ਸੂਰਮਾ ਹੈ ਉਹ ਬਨਾਨ ਬਹਾਦਰ ਹੈ ਇਤ ਦਾ ਸੂਰਮਾ ਰਸੂੰਦਾ ਹੈ ਇਤ ਮਹਾਰਥੀ ਹੁੰਦਾ ਹੈ ਕਬਹ ਆਜ ਰਸੂੰਦਾ ਹੈ ਇਤ ਸੂਰਮਾ ਹੁੰਦਾ ਹੈ ਸੂਰਮਾ ਉਹ ਅਜਿਹੇ ਆਜ ਦੇ ਮੁਕਾਬਲੇ ਦੇ ਨਾਲ ਜੰਗ ਕਰੇ ਜਿਨ ਮੁਕਾਬਲੇ 10000 ਆਤੀ ਨਾ ਮੁਕਾਬਲਾ ਕਰਦਾ ਬਲਪੂਤਰੀ ਦੇਕੇ ਜਿੰਨੀਆਂ ਹੀ ਕੇਹੰਦ ਦੇਕੇ ਲੋਹਣ ਆਦਿ ਦੀ ਜੁਗ ਕੀਤਾ ਇਸ ਪ੍ਰਕਾਰ ਇਸ ਸੂਰਮੇ ਅਜੋ ਰਖੰਗ ਦਾ 100 ਆਦਮੀ ਨਾਲ ਜੰਗ ਕਰ ਜਾਂ ਹਜ਼ਾਰਾਂ ਆਦਮੀ ਨਾਲ ਜੰਗ ਕਰਕੇ ਜਿੱਤ ਪਾਵੇ ਰਖੀ ਹੁੰਦਾ ਹੈ ਜਿਦਾ ਸਿਆਰ ਦੇ ਨਾਲ ਦੇ ਨਾਲ ਜੰਗ ਕਰਕੇ ਫਤਿਹ ਪਾਵੇ ਉਹ ਮਹਾਰਖੀ ਹੁੰਦਾ ਹੈ ਅਜੋ ਜਿਹੜਾ ਅਰਜੁਨਾਂ ਦੇ ਨਾਲ ਜੰਗ ਕਰਕੇ ਆਤਰਹੀ ਫਤਿਹ ਪਾਵੇ ਉਹ ਸਰਸੰਗੀ ਉਹਨਾਂ ਆਤਮ ਹੁੰਦਾ ਹੈ ਇਹ ਕੋਈ ਮੂਰਤ ਵਰਮਾਉਂਦੇ ਹਨ ਨਾਲਕ ਸੂ ਸੂਰਾ ਵਰਿਆ ਜਿਹੜਾ ਭਾਈ ਕੁ ਸੰਗਤ ਤੋਂ ਵਾਟੇ ਪਈ ਰਹੇ શરીਰ ਕਰਕੇ ਉਹ ਜੋਰਾ ਹੈ ਉਹ ਸੂਰਮਾ ਹੈ ਅਜੇ ਜਿਹੜਾ ਆਪਣੀ ਇੰਦਰੀਆਂ ਦੀਆਂ ਰਿਸ਼ਿਆਂ ਨੂੰ ਰੋਕੇ ਰੱਖੇ ਉਹ ਰਸਮੀ ਹੈ ਜਿਹੜਾ ਸਾਰ ਸੰਗੇ ਵੀ ਕੁ ਸੰਗਤ ਕਰਕੇ ਬੰਨਣਾ ਇੰਦਰੀਏ ਜਨਨ ਤੋਂ ਸਰੀਰ ਕਰਕੇ ਜਾਵੇ ਮਹਾਰਸਮੀ ਹੈ ਦਸ ਇੰਦਰੀਆਂ ਦੀਆਂ ਗਿਸ਼ਿਆਂ ਨੂੰ ਰੋਕੇ ਜਿਹੜਾ ਮਨ ਦੇ ਸੰਕਲਪਾਂ ਨੂੰ ਹਜ਼ਾਰਾਂ ਨੂੰ ਰੋਕ ਲਵੇ ਉਹ ਆਦਰਸ਼ੀ ਸੂਰਮਾ ਹੁੰਦਾ ਹੈ ਸੋ ਹਜ਼ੂਰ ਫਰਮਾਉਂਦੇ ਹਨ ਨਾਨਕ ਸੂ ਸੂਰਾ ਬਰੀਆ ਤੇ ਅੰਨਿਓ ਸੂਰਮਾ ਬਰੀਆ ਬਹਾਦਰ ਹੁਣ ਉਤਹਾ 10 ਅਹੰਕਾਰ ਨੂੰ ਮਾਰਿਆ ਜਿਨ ਵਿੱਚ ਦੁਸ਼ਟੀ ਵਾਲਾ ਅਹੰਮ ਅਹੰਕਾਰ ਨੂੰ ਹੰਕਾਰ ਹੈ ਇਹ ਹੰਕਾਰ ਦੁਸ਼ਟ ਹੈ ਇਹ ਹੰਝ ਨੂੰ ਮਾਰ ਲਿਆ ਹੈ ਪਰ ਬਹਾਦਰ ਸੂਰਮਾ ਹੈ ਜੁਗਿਆ ਵਿੱਚ ਜਿਹਦੇ ਹੰਕਾਰ ਨਹੀਂ ਮਰਿਆ ਉਹ ਸੂਰਮਾ ਨਹੀਂ ਹੰਕਾਰ ਨੂੰ ਅੰਤ ਨੂੰ ਨਾਸ ਕਰ ਦਿੰਦਾ ਹੈ ਗੁਰਮੁਖ ਲਾਗ ਤਾਲ ਗੁਰਮੁਖਾਂ ਦੀ ਸੰਗਤ ਕਰਕੇ ਪਰਮੇਸ਼ਰ ਦੇ ਨਾਮ ਦੀ ਸੇਵ ਕਰਦੇ ਹੰਮ ਜੋ ਜਨਮ ਸਵਾਰਿਆ ਉਹਨਾਂ ਨਾਮ ਦੇ ਬਨਵੇਂ ਸਵਾਰ ਲਿਆ ਆਪ ਹੋਇਆ ਸਦਾ ਮੁਕਤ ਕੋ ਪ੍ਰਖਾਣ ਸਦਾ ਆਪੀ ਮੁਕਤ ਹੋ ਗਿਆ ਹੈ ਸਭ ਤੋਲੇ ਨਿਸਾਰਿਆ ਸਾਨੀ ਕੁਰਾਨ ਵੀ ਉਸੇ ਤਾਰ ਦਿੱਤਾ ਹੈ ਅੱਛੇ ਦੁਆਰੇ ਮਾਰੇ ਸਾਹਿਬ ਦੁਆਰੇ ਚ ਸੱਚੇ ਤੇ ਸੋਬਾ ਪਾਉਨੇ ਹਨ ਕਾਤਿਏ ਤੇ ਨਾਮ ਪਿਆਰਿਆ ਜਿਨ੍ਹਾਂ ਨੇ ਮਾਰੇ ਸਾਹਿਬ ਨਾਮ ਪਿਆਰਣਾ ਕੀਤਾ ਹੈ ਉਹ ਨਾਮ ਦੇ ਪਿਆਰੇ ਹਨ ਮਨੁਸਮਰ ਹੈ ਅੰਤ ਨਾਮ ਸੁਲੋਕ ਦਾ ਹੰਕਾਰ ਵਿੱਚ ਮਰ ਜਾਂਦੇ ਹਨ ਮਾਰੇ ਜਗਾੜਿਆ ਇਹਨਾਂ ਨੇ ਆਗਦੇ ਮਰਨ ਨੂੰ ਲਗਾਇਆ ਆਪ ਵੀ ਮਰ ਜਾਂਦੇ ਲੱਖਾਂ ਖੂਨ ਕਹਾੜੇ ਮੁਕੱਦਮੇ ਨਰੋਂ ਪਾ ਦਿੰਦੇ ਹਨ ਇਸ ਪ੍ਰਕਾਰ ਉਹਨਾਂ ਨੇ ਆਪ ਦਾ ਮਰਨਾ ਲਗਾਇਆ ਹੈ ਮਦਰੋਂ ਸੁਲੰਬੀ ਬਣ ਜਾਣੇ ਮੁਕਾਦਮੇ ਪਾਈ ਜਾਣੇ ਕਈ ਆਉਣੇ ਕਤਲ ਹੋ ਜਾਣੇ ਇਸ ਪ੍ਰਕਾਰ ਮਰਨਾ ਵਗਾਰਨਾ ਇਨਾਂ ਨੇ ਮਦਰੋਂ ਭੈਣੋ ਸੁਮਨ ਜੀ ਤੋਂ ਹੋਵੇ ਇਹ ਉਹਨਾਂ ਦਾ ਜਨ ਸੁਵਾਰਨਾ ਹੈ ਸਾਹਿਬ ਸੇਵਾ ਜੀ ਉਹਨਾਂ ਦਾ ਮਰਨਾ ਸੁਵਾਰਨਾ ਹੈ ਇਨਾਂ ਗੁਰਮਖੰਦ ਪ੍ਰਮੇਸ਼ਰ ਦਾ ਸੁਲੰਬੀ ਜਿੰਦੇ ਵੀ ਕਰਦੇ ਹੈ ਮਦਰੋਂ ਦੀ ਸੰਗਤਾਂ ਬਰਾਂਜ ਚਾਲ ਕੇ ਕਰਦੀਆਂ ਹਨ ਉਹਨਾਂ ਨਾਲ ਦਾ ਜਨ ਸੁਵਾਰ ਲਿਆ ਹੈ ਉਹਨਾਂ ਮਨਮੁਖਾਂ ਨਾਲ ਦਾ ਮਰਨਾ ਵੀ ਵਗਾਲ ਲਿਆ ਹੈ सार का तू बेचारे कुझु की कर सघे हथो दूा लॻो हंकारूज ਸਤਿਵਿਸ਼ਾਰੇ ਜਿਹੜੀ ਨੂੰ ਪੁਲਾਟਾ ਇਹ ਕਾਰਨ ਹੋਇਆ ਮੈਂ ਦੇ ਭੁੱਲੰਦਾ ਨਾਨਕ ਜਿਨ ਲਾਇਆ ਸਭ ਦੁੱਖ ਸਭ ਜੀ ਜੀ ਮਹਾਰਾ ਦੇ ਨਾਮ ਤੋਂ ਦੇਣਾ ਸਾਰਾ ਦੁੱਖ ਹੀ ਚੰਗੜਿਆ ਹੋਇਆ ਜੀਆਂ ਨੂੰ ਦੁੱਖ ਦੇ ਸਾਰੇ ਆਸ ਦੀ ਪਰਮੇਸ਼ਰ ਦਾ ਪ੍ਰਾਪਤ ਹੋਣਾ ਸੀ ਅਨੰਦ ਉਹ ਵਿਸਾਰ ਸਦਾ ਸੁਦਾਇਕ ਨਾਮ ਨੂੰ ਮਹੱਲਾ ਤੀਜਾ ਮੋਰ ਪੂਰਾ ਹਰ ਨਾਮ ਦੀ ਧਾਰਾ ਸਾਈਂ ਸੂਰਿ ਫਲਗ੍ਰੰਥਾਂ ਪ੍ਰਮਾਤਮਾ ਦਾ ਨਾਮ ਜਿੰਦ ਕਰਾਇਆ ਹੈ ਸੱਖਾਂ ਨੂੰ ਉਹਨਾਂ ਵਿਤਹਾ ਪਰਮ ਸੁਖਾ ਜਿਵੇਂ ਅੰਦਰ ਦਰਦ ਆਵੇ ਮਾਰਾ ਨਾਮ ਪਤਾ ਬਸ ਗਿਆ ਸਾਹਸ ਗਰਾਸ ਵੀ ਭੁੰਦਾ ਉਹਨਾਂ ਦੇ ਹਿਰਦੇ ਵਿੱਚ ਮਾਰਨ ਜਿਹੜਾ ਧਰਮ ਸੀ ਉਹ ਸਾਰਾ ਚੱਕ ਦਿੱਤਾ ਪੰਜ ਪ੍ਰਕਾਰ ਦਾ ਰਾਮ ਨਾਮ ਹਰ ਕੀਰਤ ਗਾਈ ਉਹਨਾਂ ਮਹਾਂਪੁਰਖਾਂ ਨੇ ਰਾਮ ਦਾ ਨਾਮ ਰਿਰੇ ਨਾਲ ਦੀ ਜਪਦੇ ਹੈ ਰਸਨਾ ਕਰਕੇ ਉਹਦੇ ਦੀਰਘੀ ਤੀਰਥ ਨੂੰ ਦਰਨਾ ਕੀਤਾ ਹੈ। ਪਰ ਚਾਨਣ ਨੂੰ ਮਾਰਗ ਦਿਖਾਇਆ। ਇਹ ਮਹਾਰਾਜਿ ਨੇ ਨਾਮ ਦਾ ਚਾਨਣ ਪ੍ਰਕਾਸ਼ ਕਰਕੇ ਉਹਨਾਂ ਨੂੰ ਭਗਤੂ ਸਾਹਿਬ ਗਿਆਨ ਦਾ ਮਾਰਗ ਪ੍ਰਗਟ ਕਰਕੇ ਦਿਖਾਇਆ ਪਰਮਾਰਥ ਦਾ। ਹਉਮੈ ਮਾਰ ਏਕ ਲਿਖ ਲਾਗੀ। ਜਿਨਾਂ ਜੀਵਾਂ ਤੋਂ ਹਉਮੈ ਮਾਰ ਲਈਏ ਤੁਕਨਾ ਫੰਗਰ ਦ੍ਰੰਗਤਿਂ ਦੇਵਲਾ ਜਈਹਾ ਅੰਤਰ ਨਾਮੁ ਬਸਾਏ ਅੰਦਰ ਮੰਨੁ ਸੁਖਿ ਪਾਠਿ ਨਾਉ ਦਾ ਨਾਮ ਬਸਾ ਦੁੱਤਾ ਹੈ ਗੁਰਮਤੀ ਜੰਮ ਨੂੰ ਨਾ ਸਾਟਦਾ ਜੋ ਗੁਰਮਤੀ ਧਾਰਨ ਵਾਲੇ ਪੁਰਖ ਹੈ ਉਹ ਜੰਮ ਨਹੀਂ ਤਾ ਸਕਦਾ ਹੈ ਸੱਚੇ ਨਾਮ ਸਿਵਾ ਗੁਰਮਤਿ ਵਾਲੇ ਕੌਣ ਹੈ ਜਿਨ੍ਹਾਂ ਦਾ ਮਨ ਸੱਚੇ ਨਾਮ ਜਿ ਸਮਾਇਆ ਲੀਨ ਹੋ ਗਿਆ ਹੈ ਅਗ ਆਪੇ ਆਪ ਵਰਤਾ ਕਰਤਾ ਜਨੁ ਜੁ ਕਲਤਾ ਬੁਰਖ ਆਪਣਾ ਆਪ ਰੂਪੀ ਸਾਰਿਆਂ ਨੂੰ ਵਰਤ ਰਿਹਾ ਹੈ ਜੋ ਭਾਵੈ ਸੂ ਨਾਇਲਾ ਜਿਹੜਾ ਮਾਨ ਨੂੰ ਭਾ ਜਾਂਦੇ ਨੂੰ ਨਾਮ ਕਿਸੇ ਪਾਠਣ ਲਾ ਗਿਆ ਹੈ ਤਹ ਲਾਲਕ ਨਾਮ ਲੈ ਤਾ ਦੀਆ ਸਭ ਰਾਜ ਕੇੰਦੇ ਪਰਮੇਸ਼ਰ ਦਾ ਨਾਮ ਲੂਹ ਤਾਂ ਜੀਉਂਦੇ ਭਾਈ ਹੋਈਦਾ ਹੈ ਜੋ ਭਾਵੈ ਛਣ ਮਰ ਜਾ ਸੱਚੇ ਪਰਮੇਸ਼ਰ ਨਾਮ ਤਦ ਨਿਕ ਖੰ ਕਾਲ ਚ ਮਰ ਜਾਣਾ ਹੁੰਦਾ ਹੈ ਜੀਵਾਂ ਦਾ ਕੈਰੀ ਜੋ ਮਿਲਿਆ ਹਰ ਦੀਵਾਨ ਤੋਂ ਜਿਹੜਾ ਸਾਰੀ ਹਰਿ ਦੇ ਦੀਵਾਨ ਸੰਗਤ ਦੀ ਸਵਾਦ ਕਿ ਹਰਿ ਦੇ ਆਸਰੇ ਸੰਗਤ ਮਿਲਿਆ ਹੈ ਤੋ ਸਭਨੀ ਦੀਵਾਨੀ ਮਿਲਿਆ ਸਾਰੇ ਰਾਜਸਥਾਨਾਂ ਕੀ ਸਾਧੂਆਂ ਦੀ ਦਵਾਨਾਂ ਦੀ ਮਹਾਰਤ ਸਭਾਂ ਦੀ ਸਵਾਦ ਦੀ ਅਤੋ ਸਾਰੇ ਵਿਸ਼ਾ ਦੀ ਅਤੋ ਰਸੇ ਪ੍ਰਕਾਰ ਉਹ ਸਾਰੇ ਦਵਾਨਾਂ ਦੀ ਜਿੰਦਿਆ ਹੋਇਆ ਲੋਕ ਪਰਲੋਕ ਦੇ ਵਿੱਚ ਸਭਨਾ ਚ ਮਿਲਿਆ ਸੰਗਤ ਜੋ ਮਾਰਾ ਦੀ ਸੰਗਤ੍ਰੀਤੀ ਦੀਆਂ ਜੀ ਮਿਲਿਆ ਹੋਇਆ ਉਹਨ ਸਾਰਿਆਂ ਦਵਾਨਾਂ ਦੇ ਸਾਰੀਆਂ ਸੁਵੈਨੀਆਂ ਨੇ ਕਿ ਸਾਰੀ ਜੀ ਮੁਰਕਾਨੀਆਂ ਸਹਾਇਕ ਕੋ ਉਹਦਾ ਮਲਾਪ ਹੋ ਗਿਆ ਸੰਗ ਜਿੱਥੇ ਉਹ ਜਾਏਿੱਥੇ ਉਹ ਸੁਰਖੀ ਮਹਾਂਪੁਰਖ ਜਿੱਥੇ ਜਾਂਦੇ ਆ ਸੁਰਖੀ ਨਾਲ ਚੇੜਾ ਬਸਿਆ ਰਹਿੰਦਾ ਆ ਅਨੰਦ ਸਾਥ ਹੁੰਦਾ ਹੈ ਲਾਗੀ ਕੋ ਸਾਥ ਨਾ ਕੀਣਾ ਹੁੰਦਾ ਹੈ ਸੁਰਖੀ ਉਹ ਕਿਸੇ ਪ੍ਰਕਾਰ ਦਾ ਦੁੱਖ ਨਹੀਂ ਕਲੇਸ਼ ਨਹੀਂ ਹੁੰਦਾ ਅਨੰਦ ਸਨੇਹ ਹੁੰਦਾ ਹੈ ਇਹ ਆਸ ਲੋਕ ਦੀ ਬਾਣ ਹੈ ਮਾਤ ਲੋਕ ਦੀ ਸਭਾ ਅਦਰ ਹੈ ਉਹਨਾਂ ਦਾ ਅਤੇ ਜੇ ਉਹ ਪਤਾਲ ਚਲੇ ਜਾਂਦਾ ਉੱਥੇ ਵੀ ਮਹਾਰਾਜ ਨੂੰ ਕੋਈ ਕਰ ਸਕਦਾ ਅਤੇ ਜੇ ਉਹ ਜੰਪੂਰੀ ਚਲੇ ਜਾ ਰਿਹਾ ਤਾਂ ਕਰੋ ਦੇਨ ਤੇ ਚਲਦਾ ਹੁ ਖਾ ਕਰ ਸੀਨ ਕਈ ਨਾ ਸੀ ਜਨਨ ਕਰਨ ਨੂੰ ਕੋਈ ਨਾਂ ਪਾਤਾ ਨਾਲ ਕਰੀਨ ਉਹ ਗਿਆ ਸੀ ਸਾਰੇ ਸਾਰੇ ਬੱਚੇਾਂ ਨੂੰ ਪਾਤੀ ਨਾਂ ਦੇ ਗੂ ਨਰਕੋਂ ਸਿੱਕੇ ਦੂਜੰਤ ਕਪੀ ਗਲੋਸ਼ ਚਲ ਕੇ ਫਾਸੀ ਇਸ ਪ੍ਰਕਾਰ ਦੀ ਬਾਤ ਮਿਲਦੀ ਹੈ ਅਤੇ ਦੇ ਕਰਕੇ ਕਰਨ ਲਾਵੇ ਉਹ ਜੀ ਪੂਰੀ ਵਿਆਹਤ ਕਰੇ ਦੇਨ ਤੇ ਉਹ ਫਿਰ ਨਾਮਕ ਧਰਮ ਐਸੇ ਕਹਦਾ ਕਿ ਤੋ ਪਉ ਨੁਨੀਤ ਜੋ ਇੰਤ੍ਰਪੁਰੀ ਚਲੇ ਜਾਣਦਾ ਉਹ ਥੋਈ ਉਹਨਾਂ ਦਾ ਆਦਰ ਹੈ ਇਹਦੇ ਸਿਲਾ ਸੰਨਲਾ ਹੈ ਇਹ ਬ੍ਰਹਮ ਲੋਕ ਚਲੇ ਜਾਣ ਬਰਮਾ ਵੀ ਆਦਰ ਕਰਦਾ ਹੈ ਇਹ ਵਿਸ਼ਣ ਲੋਕ ਚਲੇ ਜਾਣ ਵਿਸ਼ਣ ਵੀ ਸਤਿਕਾਰ ਕਰਦੇ ਹੈ ਜੀ ਥੋੜੀ ਜਾਨਦੇ ਹੈ ਫਿਰਖਰੀ ਲਾਲ ਚੇਹਰੇ ਦੇ ਸਹਿਬ ਅਨੰਦ ਸਹਿਬ ਵਿੰਦਵਾਨ ਉਹ ਹਸਤਾ ਹੈ ਜਿੱਥੇ ਸੰਪਾਪੀ ਪਰਉਨ ਦੇ ਮੂੰਹ ਦੇਖ ਕੇ ਦਰਸ਼ਨ ਕਰਕੇ ਸਾਰੇ ਪਾਤੀਆਂ ਦਾ ਆਧਾਰ ਹੋ ਜਾਂਦਾ ਹੈ ਸਾਰੇ ਪਾਤੀ ਉਹਨਾਂ ਨੂੰ ਤੋ ਜਾਂਦੇ ਹਨ ਸੰਤ ਲਾਵਨੀ ਧਾਨ ਹੈ ਨੰਦ ਸਾਈਂ ਮਹਾਰਾਜ ਦੇ ਨਾਮ ਦਾ ਹੀ ਖਿਆਨ ਹੈ ਨਾਮੋਂ ਪਰਿਵਾਰ ਹੈ ਨਾਮੋਂ ਨਾ ਆਇਆ ਪਰਿਵਾਰ ਸੰਗਿਆ ਪੁੱਤ ਧੀ ਹੈ ਪੁੱਤ ਵੀ ਆਣ ਹੈ ਅਤੇ ਧੀ ਧੀ ਵੀ ਹੈ ਇਸ ਪ੍ਰਕਾਰ ਨਾਮ ਦਾ ਹੀ ਪਰਿਵਾਰ ਹੈ ਅਤੇ ਸ਼ਾਂਤੀ ਦੀ ਪੁੱਤਰੀ ਹੈ ਉਹਨਾਂ ਦੀ ਮਾਤ ਭਰਤੋ ਹ੍ਰਿਤਿਪਾ ਹੈ ਇਸੇ ਪ੍ਰਕਾਰ ਸਭ ਸੰਗ ਦੀ ਇਹ ਸਾਰਾ ਪਰਿਵਾਰ ਸਮਤੀ ਉਹਨਾਂ ਦੀ ਮਾਤਾ ਹੈ ਇਹ ਨਾਮ ਦੇ ਪਰਿਵਾਰ ਦੀ ਸਮਤੀ ਹੈ ਨਾਉ ਗੋਣਾ ਪਰਵਾਰਿਆ ਪਰਵਾਰ ਪਰਉਗੇ ਆਹ ਕਿਤ ਵਲਿਆ ਰਹੇ ਅਕਦੇ ਨਾ ਆਉਣੀ ਕੋਲ ਹਰ ਵਕਤ ਨਾ ਆਉਂਦਾ ਬਾਈ ਸੰਪਦਾ ਪਰਵਾਰ ਬਣਿਆ ਰਹਿੰਦਾ ਹੈ ਨਾਉ ਕੀ ਦੀਆ ਨਾਉ ਮੰਨੀਏ ਜੇ ਨੰਨ ਕੋਈ ਸੁਝਵਾਸ ਨਹੀਂ ਮੈਨੂੰ ਕਹਾਂਗਾ ਅਣਵਾਰੇ ਨਾ ਆਉਂੂ ਕੋਈ ਇਹ ਕੋਈ ਨੰਨ ਮੰਨਦੇ ਕਿ ਨਾ ਨਹੀਂ ਮੰਨਦੇ ਮੈਨੂੰ ਕੋਲ ਜਾਣਨਾ ਹੈ ਇਹ ਕਾਉਂਸਲਰ ਸਾਹਿਬ ਜੀ ਪੰਗੂ ਜੀ ਉਹਨੂੰ ਨਿੰਦ ਕਰਦੇ ਕਰਦੇ ਨੂੰ ਉਧਰ ਮੋਹਰਾਂ ਦੀ ਖੋਲੀ ਮਿਲ ਗਈ ਉਹ ਮੋਰਾਂ ਨੂੰ ਫੈਲਣ ਲਾਇਕ ਬੱਦੂ ਬਣਵਾ ਲਈ ਬੱਦੂ ਦੇ ਜੜ ਕੇ ਸੈਰ ਕਰਾ ਕਰ ਲੋਕ ਭਣੀ ਹੋਇਆ ਜਾਣ ਕੇ ਨੇ ਨਮਸਕਾਰਾਂ ਕਰਵਾ ਕਰਨ ਉਹ ਕਹਾ ਕਰੇ ਕਿ ਮੈਂ ਚੈ ਨਹੀਂ ਆਉਂਦਾ ਇਸ ਤਰ੍ਹਾਂ ਕਈ ਦਿਨ ਗੁਜ਼ਰ ਗਏ ਤੇ ਸਾਲਣ ਪੁੱਛਿਆ ਵੀ ਦੱਸ ਤੂੰ ਤੈਨੂੰ ਸਾਰੇ ਲੋਕ ਸਮੀਤ ਕਰ ਗਏ ਐ ਉਹ ਭਣੀ ਰਹੀ ਦੀ ਸੰਹਾਰ ਕਰਨਾ ਤੂੰ ਕਹਿੰਦੀ ਮੈਂ ਚੈ ਜਾਉਂਗਾ ਕਹਿੰਦੇ ਮੈਂ ਤਾਂ ਉਹ ਹਾਂ ਜਿਵੇਂ ਘਾਹ ਖੋਦ ਕੇ ਜਾਰਾ ਕਰਨ ਆਇਆ ਸੀ ਤੇ ਰੰਬਾ ਤੇ ਮੇਰੇ ਕੋਲ ਤੰਗੜੀ ਸੀ ਕਿ ਮੈਂ ਇਹ ਕੋਈ ਰਸੂਈ ਮਾਇਆ ਉਹ ਮੈਂ ਮੈ ਬਣਾ ਲਿਆ ਬੰਦੂ ਇਹ ਹੁ ਵੇਖੇ ਲੋਕ ਸਲਾਮਾ ਕਰਦੇ ਮੈਂ ਕਹਿੰਦਾ ਨਹੀਂ ਨਹੀਂ ਕੋਲੇ ਮੱਥਾ ਟੇਕਦਾ ਉਹ ਮਾਇਆ ਨੂੰ ਦੇਖਨੇ ਮੈਂ ਕਹਿੰਦਾ ਨਹੀਂ ਮੱਥਾ ਟੇਕਦਾ ਇਸ ਪ੍ਰਕਾਰ ਭਗਤੀਆਂ ਨੇ ਵਾਹਿਗੁਰੂ ਦੇ ਨਾਮ ਨੂੰ ਸਭ ਕੁਝ ਸਮਝ ਗਏ ਉਹ ਆਪਣੀ ਹਉਮੈ ਨਹੀਂ ਕਰਦੇ ਮਲਾਇ ਪੂਜੀਆ ਨਾਉ ਮੰਨੀ ਹੈ ਕਹਿੰਦੇ ਨਾਮ ਦਾ ਸਾਰਾ ਸੰਸਾਰ ਪੂਜਨ ਕਰਦਾ ਹੈ ਨਾਮ ਦਾ ਮਨਨ ਕਰਵਾ ਹੈ ਨਾਇ ਚਿਲ ਵਿੱਚ ਸਭ ਹਰੀਆਂ ਕਰਕੇ ਸਾਰੇ ਜਨਮਾਂ ਦੀਆਂ ਜਨ ਬ੍ਰਾਹਮਣ ਕਹਿੰਦੀ ਆਧੁਕਾਨੀ ਕਾਰਨ ਚਾਰੂ ਸਾਹ ਕਹੋਣ ਸਾਰੇ ਸਾਜ ਮੁਦੇ ਇਸ ਕਿਸੇ ਦੇ ਇਸ ਕਰਕੇ ਨਾਮ ਦਾ ਸੁਰੂ ਕਰਕੇ ਪੂਜਨ ਕਰੀਏ ਇਹ ਨਾਮ ਦਾ ਮਨ ਕਰਕੇ ਮਨਨ ਕਰੀਏ ਨਾਇ ਕੇਲੇਸ ਸਾਧ ਹਰੇਆ ਹਰ ਜੀ ਦੇ ਪਾਪ ਗਿਨੇ ਆ ਨਾਮ ਕਰਕੇ ਹਰੇਆ ਨਾ ਸੋਝ ਜਾਂਦੇ ਹਨ ਖਿੱਚੇ ਜਾਂਦੇ ਹਨ ਜਿਨ ਨਾਮ ਕੀ ਆਇਆ ਉਸ ਮਾਨ ਉਸ ਪ੍ਰੇਮ ਉਹਨੇ ਜਿਨ ਮਨ ਹੋਏ ਕੋ ਇਕਾਗਰਿਤ ਹੋਏ ਕੋ ਇਕਲਾ ਮੰਨਨ ਕਰਕੇ ਇਕ ਦੇ ਚਿੰਤਨ ਕਰਨ ਵਾਲੇ ਹੋਏ ਕੋ ਤੰਦ ਨਾਮ ਸੁਆਇ ਹੈ ਇਹ ਆਖਰ ਜਗ ਰਹਿਆ ਇਹ ਦਾਰੀ ਸਭਾ ਆਪੇ ਸ੍ਰੇਣੀ ਸਾਰੀ ਦੁਨੀਆ ਜਾਣ ਲਈ ਹੈ ਉਹ ਹੋਵੇਗਾ ਜਿਹੜਾ ਆਇਆ ਨਾ ਆਉਣੀ ਲੋਕਾਂ ਨੇ ਤੇ ਮਾਰਾ ਕਲ ਵੀ ਤਾਂ ਮੁੱਛਿਆ ਸੀ ਕਿ ਸੋਹੇ ਤੇ ਤੇਨ ਦੀ ਕੋਈ ਪੱਥਵੜ ਆ ਜਾ ਦੱਸੋ ਪਰ ਕੋਈ ਕੋਈ ਵਸੇ ਕੋਈ ਕੋਈ ਵਸੇ ਮਾਰੇ ਕੰਨ ਕੋ ਕੋਲ ਨੇ ਸਾਰੇ ਬਾਂਦੇ ਐ ਇਸ ਪ੍ਰਕਾਰ ਨਾਮ ਦੀ ਵਿਰਿਆਈ ਹੈ ਜਿਮੀ ਨਾਮ ਤੇ ਆਇਆ ਉਸ ਗਿਨੀ ਨਾਮ ਤੇ ਆਇਆ ਇੱਕ ਮਨ ਇੱਕ ਕਿਸੇ ਜਿਨ੍ਹਾਂ ਨੇ ਸੁਮਨ ਹੋਏ ਕੁਕਤ ਲਗੰਦ ਨਾਮ ਨੂੰ ਆਇਆ ਹੈ ਇਹ ਆਸਰ ਜਗ ਰਹੇ ਆ ਸੁਣਾਇਆ ਤੇ ਜੀਸੂ ਉਪਰ ਲਾ ਦੀ ساری ਦੁਨੀਆ ਲੈਣ ਦੀ ਹੈ ਕੋਈ ਇਸਹ ਕਹੰਦਗ ਦੇ ਵਿੱਚ ਬਾਤ ਨੂੰ ਕੋਲਾਂ ਦੇ ਸੁਨਿਰ ਹੋਤੀ ਕੋਈ ਰੀਤੀ ਹੈ ਐਵੇਂ ਬਦਵਾਨ ਹੋਤੀ ਕੋਈ ਐਵੇਂ ਸੰਤ ਹੋਤੀ ਕੋਈ ਕਿਸ ਨੂੰ ਕੋ ਜਾਣਗਾ